ਠੀਕ ਆ ਪ੍ਰੀਤ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਤੁਸੀਂ ਦੱਸੋ ਜੀ।
ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ, ਪਹੁੰਚ ਗਏ ਜੀ।
ਬਾਈ ਜੀ ਨਾ ਬਾਈ ਪ੍ਰੀਤ ਆ ਇਹ ਅੰਮ੍ਰਿਤਸਰ, ਅੰਮ੍ਰਿਤ ਲੋਕੇਸ਼ਨ ਅੰਮ੍ਰਿਤਸਰ ਰਾਹ ਪੈ ਜਾਂਦੀ ਹੈ ਬਾਈ ਦੀ ਲੋਕੇਸ਼ਨ। ਤੇ ਪੱਪੀ ਲੈ ਕੇ ਆਏ ਨੇ ਬਾਈ ਜੀ ਸਿਰਜੂ ਦੇ ਪੱਪੀ ਨੇ ਕਿ ਲੈਬਰੇ ਨੇ, ਨੀਚੇ ਵੀ ਲੈਬਰੇ ਦੇ ਬੱਚੇ ਆ ਤੇ ਬਿਗਲ ਦਾ ਬੱਚਾ ਇੱਕ।
ਠੀਕ ਗੱਲ।
ਤੇ ਆਪਾਂ ਗੱਲ ਕਰੀਏ ਬਾਈ ਨਾਲ। ਬਾਈ ਜੀ, ਆਹ ਸਿਰਜੂ ਦੇ ਬੱਚੇ ਦਾ ਕੀ ਪ੍ਰਾਈਸ ਹੈ, ਕੀ ਏਜ ਹੈ ਜੀ?
ਸਿਰਜੂ ਦੇ ਬੱਚੇ ਦਾ ਰੇਟ ਹੈਗਾ ਜੀ ਬਾਰਾਂ ਹਜ਼ਾਰ ਰੁਪਈਆ।
ਠੀਕ ਹੈ ਜੀ।
ਠੀਕ ਆ ਜੀ, ਆਫਰ ਹੈ ਜੀ ਆਪਣਾ ਰੇਟ ਨਾ ਜੀ ਚੌਦਾਂ ਹਜ਼ਾਰ ਰੁਪਏ ਰੇਟ ਚੱਲਦਾ, ਬਾਰਾਂ ਦੇ ਦਾਂਗੇ।
ਠੀਕ ਹੈ। ਮੇਲ ਫੀਮੇਲ ਦਾ ਭਾਜੀ?
ਠੀਕ ਆ ਜੀ, ਮੇਲ ਜੀ। ਫੀਮੇਲ ਦੇ ਦਾਂਗੇ ਆਪਾਂ ਪਚਾਨਵੇਂ ਸੌ ਦੀ ਜੀ।
ਮੇਲ ਦਾ ਜੀ। ਠੀਕ ਹੈ।
ਠੀਕ ਆ ਜੀ, ਤੇ ਏਜ ਇਹਨਾਂ ਦੀ ਹੈਗੀ ਹੈ ਜੀ ਪੈਂਤੀ ਡੇਜ਼ ਦੇ ਨੀਅਰ ਅਬਾਊਟ।
ਤੇ ਬਾਕੀ ਉਧਰ? ਠੀਕ ਹੈ ਭਾਜੀ, ਇੱਕੋ ਹੀ ਲੀਟਰ ਦੇ ਬੱਚੇ ਨੇ ਕਿ ਸਾਰੇ?
ਹਾਂਜੀ ਇੱਕ ਹਾਂਜੀ, ਇਹ ਬ੍ਰਦਰ ਸਿਸਟਰ ਨੇ, ਇੱਕੋ ਲੀਟਰ ਦੇ ਬੱਚੇ ਨੇ ਜੀ।
ਇੱਕੋ ਲੀਟਰ ਦੇ ਬੱਚੇ। ਲੈਬਰੇ ਦੇ ਵਿੱਚ ਭਾਜੀ ਕੀ ਚੀਜ਼ ਹੈ?
ਹਾਂਜੀ, ਲੈਬਰੇ ਮੇਲ ਹੈ ਜੀ, ਆਪਣੇ ਕੋਲ ਦੋ ਬਲੈਕ ਮੇਲ ਨੇ ਜੀ।
ਮੇਲ ਹੈ ਜੀ? ਠੀਕ ਹੈ ਜੀ।
ਠੀਕ ਆ ਜੀ, ਇਕਤਾਲੀ ਡੇ ਏਜ ਹੋ ਗਈ ਬੱਚੇ ਦੀ ਜੀ, ਇਹ ਆਪਾਂ ਦੇ ਦਾਂਗੇ ਬਾਰਾਂ ਹਜ਼ਾਰ ਦਾ ਜੀ।
ਠੀਕ ਹੈ ਜੀ। ਠੀਕ ਹੈ। ਤੇ ਫੀਮੇਲ ਦਾ ਭਾਜੀ ਪ੍ਰਾਈਸ?
ਹਾਂਜੀ ਹਾਂਜੀ, ਫੀਮੇਲ ਦੇ ਦਾਂਗੇ ਆਪਾਂ ਅੱਠ ਹਜ਼ਾਰ ਦੀ ਜੀ।
ਅੱਠ ਹਜ਼ਾਰ ਦੀ।
ਬਾਕੀ ਜੋ ਤੁਹਾਡੇ ਚੈਨਲ ਦੇ ਥਰੂ ਆਊਗਾ ਉਹਨੂੰ ਡਿਸਕਾਊਂਟ ਦੇਵਾਂਗੇ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਬਾਕੀ ਬਾਈ ਜੀ ਦੇ ਨਾਲ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਆਪਣਾ ਪ੍ਰੀਤ?
ਆਲ ਬਰੀਡ ਦੇ ਵਿੱਚ ਕੰਮ ਆ ਵੀਰੇ। ਠੀਕ ਹੈ ਜੀ, ਆਹ ਆਪਣਾ ਕਾਰਡ ਆ ਜੀ,
ਆਲ ਬਰੀਡ ਦੀ ਬਾਈ ਦਾ ਕੰਮ ਹੈ। ਤੇ ਬਾਈ ਦਾ ਕਾਰਡ ਹੈ, ਵਿਜ਼ਿਟਿੰਗ ਕਾਰਡ ਮੈਂ ਦਿਖਾਈ ਦਿੰਦਾ। ਬਾਕੀ ਵੀਡੀਓ ਦੇ ਵਿੱਚ ਨਾ ਨੰਬਰ ਨੀਚੇ ਚੱਲਦਾ ਰਹੂਗਾ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ।
All over.
ਠੀਕ ਹੈ ਨਾ? ਤੇ ਬਾਕੀ ਬਾਈ ਜੀ ਆਪਣੀ ਜਿਹੜੇ ਆਹ ਬੱਚਿਆਂ ਦੀ ਕੁਆਲਿਟੀ ਵਾਈਜ਼ ਕੁਛ?
ਕੁਆਲਿਟੀ ਦੀ ਆਪਣੀ ਲਾਈਫ ਟਾਈਮ ਦੀ ਗਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ।
ਇਹ ਛੇ ਮੰਥ ਤੋਂ ਬਾਅਦ ਬੱਚਾ ਜਿੱਦਾਂ ਦਾ ਆਪਾਂ ਕਹਾਂਗੇ ਉਦਾਂ ਦਾ ਨਹੀਂ ਬਣਦਾ ਤਾਂ ਆਪਾਂ ਨੂੰ ਰਿਟਰਨ ਕਰ ਸਕਦਾ ਕਸਟਮਰ।
ਠੀਕ ਹੈ। ਬ-
ਇਹ ਆਪਣੀ ਔਨ ਰਿਕਾਰਡਿੰਗ ਆਪਾਂ ਗੱਲ ਕਹਿੰਦੇ ਆ।
ਠੀਕ ਹੈ।
ਹਾਂਜੀ
ਬਾਈ ਜੀ ਨੇ ਨਾ ਕਹਿ ਹੀ ਦਿੱਤਾ ਵੀ ਆਪਣਾ ਤੋਂ ਜਿਹੜਾ ਬੱਚਾ ਹੋਊਗਾ, ਘੁਮਾ ਕੇ ਦਿਖਾ ਦੀ ਬੱਚਾ ਬਾਈ ਵੀ ਕੁਆਲਿਟੀ ਵਾਈਜ਼ ਬੱਚਾ ਮਿਲੂਗਾ, ਕੋਈ ਫਾਲਟ ਨਹੀਂ ਹੋਊਗਾ, ਤਾਂ ਛੇ ਮਹੀਨੇ ਬਾਅਦ ਵੀ ਚਾਹੇ ਵਾਪਸ ਕਰ ਸਕਦੇ ਹੋ ਬੱਚੇ ਨੂੰ।
ਹਾਂਜੀ, ਪਿਓਰ ਪਿਓਰਟੀ ਦੀ ਗਾਰੰਟੀ ਹੋਊਗੀ, ਬਣਾਉਣ ਦੀ ਗਾਰੰਟੀ ਕਸਟਮਰ ਦੀ ਆ।
ਠੀਕ ਹੈ। ਕਸਟਮਰ ਦੀ ਹੈ। ਠੀਕ ਹੈ ਨਾ?
ਹਾਂਜੀ, ਜੇ ਆਪਾਂ ਵੀਹ ਹਜ਼ਾਰ ਦੀ ਚੀਜ਼ ਦਿੰਦੇ ਆ ਤਾਂ ਬਣਾਉਣਾ ਅਗਲੇ ਨੇ ਆ।
ਠੀਕ ਹੈ। ਬਾਈ ਜੀ ਦਾ ਨਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਠੀਕ ਹੈ, ਆਲ ਇੰਡੀਆ ਡਿਲੀਵਰੀ ਹੈ।
ਹਾਂਜੀ,
ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਓਕੇ ਵੀਰੇ, thank you Preet.
Okay, thank you ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ ਜੀ।
ਦੇਖੋ ਬਾਈ ਜੀ, ਜਰਮਨ ਦੇ ਬੱਚੇ, ਮੈਂ ਨਾ ਲੌਂਗ ਕੋਟ ਦੇ ਵਿੱਚ ਬੱਚੇ ਨੇ, ਘੁਮਾ ਕੇ ਦਿਖਾ ਦਿਓ ਭਾਜੀ ਬੱਚੇ।
ਲੌਂਗ ਕੋਟ ਜੀ। ਲੋ ਸਰ।
ਭਾਜੀ ਕੀ ਏਜ ਹੈ ਬੱਚਾ ਦੀ ਜੀ?
ਬੱਚੇ ਚਾਲੀ ਕੁ ਦਿਨਾਂ ਦੇ ਹੈਗੇ ਜੀ।
ਚਾਲੀ ਕੁ ਦਿਨਾਂ ਦੇ ਭਾਜੀ। ਤੇ ਮੇਲ ਫੀਮੇਲ ਭਾਜੀ?
ਹਾਂਜੀ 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 ਜੀ।
ਕੀ ਪ੍ਰਾਈਸ ਹੈ ਭਾਜੀ ਇਹਦਾ?
ਮੇਲ ਚੌਦਾਂ ਹਜ਼ਾਰ ਦਾ ਜੀ, ਫੀਮੇਲ ਅੱਠ ਹਜ਼ਾਰ ਦੀ ਹੈ ਜੀ।
ਠੀਕ ਹੈ ਜੀ। ਫੀਮੇਲ ਅੱਠ ਹਜ਼ਾਰ ਦੀ।
ਹਾਂਜੀ।
ਤੇ ਭਾਜੀ ਕੋਟ ਕਿਹੜਾ ਹੈ ਇਹਦਾ?
ਲੌਂਗ ਕੋਟ ਆ ਜੀ।
ਲੌਂਗ ਕੋਟ ਦੇ ਵਿੱਚ। ਤੇ ਭਾਜੀ ਨੀਚੇ ਬੱਚੇ ਉਹ ਚੱਕ ਕੇ ਦਿਖਾਣਾ ਜੀ। ਭਾਜੀ ਇਹ ਬੱਚੇ ਭਾਜੀ ਪਮੇਰੀਅਨ ਦੇ ਵਿੱਚ ਭਾਜੀ, ਟੋਏ ਦੇ ਵਿੱਚ।
ਇਹ ਪਮੇਰੀਅਨ ਆ ਜੀ, ਟੋਏ ਚ ਆ ਜਾਂਦੇ ਜਿਹੜੇ। ਹਾਂਜੀ।
ਭਾਜੀ ਘੁਮਾ ਕੇ ਦਿਖਾਈਓ ਬੱਚੇ, ਦੇਖੋ ਪੂਰੇ ਸਨੋ ਵਾਈਟ ਬੱਚੇ ਨੇ, ਪੂਰੇ ਅਲਟੀਮੇਟ ਬੱਚੇ ਨੇਗੇ। ਭਾਜੀ ਇਹਦੇ ਚ ਮੇਲ ਫੀਮੇਲ ਦਾ ਪ੍ਰਾਈਸ ਭਾਜੀ?
ਮੇਲ ਆਪਾਂ ਨੂੰ ਮਿਲ ਜਾਏਗਾ ਪੰਜ ਹਜ਼ਾਰ ਦਾ ਜੀ, ਫੀਮੇਲ ਪੈਂਤੀ ਸੌ ਦੀ ਜੀ।
ਠੀਕ ਹੈ ਜੀ। ਠੀਕ ਹੈ ਭਾਜੀ। ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ?
ਹਾਂਜੀ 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 ਹਾਂਜੀ।
ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਬਾਈ ਜੀ ਆਪਣੀ ਸਪੈਸ਼ਲਟੀ ਤਾਂ ਜਰਮਨ ਉਹਦੇ ਵਿੱਚ ਹੈ, ਲੈਬਰੇ ਦੇ ਵਿੱਚ ਹੈ ਨਾ?
ਲੈਬਰਾ ਤੇ german shepherd ਚ।
ਲੈਬਰੇ ਤੇ german shepherd ਦੇ ਵਿੱਚ ਬਾਈ ਜੀ ਸਪੈਸ਼ਲਟੀ ਹੈ।
ਹਾਂਜੀ।
ਤੇ ਬਾਈ ਜੀ ਦਾ ਨਾ ਡੌਗ ਕੈਨਲ ਦਾ, ਠੀਕ ਹੈ, ਕੀ ਨਾਮ ਹੈ ਭਾਜੀ ਆਪਣਾ?
ਮਾਨਵ ਸ਼ਰਮਾ ਜੀ ਆਪਣਾ ਨਾਮ।
ਮਾਨਵ ਸ਼ਰਮਾ। ਤੇ ਕੈਨਲ ਦਾ ਨਾਮ ਭਾਜੀ?
ਗਿੱਲ ਲੈਬਰਾਡੋਰ।
ਗਿੱਲ ਲੈਬਰਾਡੋਰ। ਤੇ ਭਾਜੀ ਆਪਣੀ ਲੋਕੇਸ਼ਨ ਦੱਸ ਦਿਓ ਤੇ ਨੰਬਰ ਦੱਸ ਦਿਓ।
ਲੋਕੇਸ਼ਨ ਆਪਣੀ ਦਾਮੂ ਸ਼ਾਹ ਲੋਹਾਰਾ, ਬਾਬਾ ਦਾਮੂ ਸ਼ਾਹ ਜਗ੍ਹਾ ਦੇ ਨਾਲ ਹੀ ਹੈ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਣਾ ਬੋਲ ਦਿਓ, ਚਾਹੇ ਜੱਸੇ ਬਾਈ ਦਾ ਬੋਲ ਦਿਓ।
ਨੰਬਰ ਜੱਸੇ ਵੀਰੇ ਬੋਲਾਂਗੇ ਆਪ? ਅੱਠ ਨੌਂ ਸੱਤ ਅੱਠ ਨੌਂ ਸੱਤ ਤਿੰਨ ਇੱਕ ਜ਼ੀਰੋ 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 ਛੇ ਅੱਠ।
ਠੀਕ ਹੈ ਬਾਈ ਜੀ। ਬਾਈ ਜੀ ਦੇ ਨਾਲ ਬਾਈ ਆਪਣੀ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਵੀ ਕਰਵਾ ਦਿੰਦੇ ਹੋ?
Thank you ਜੀ। ਹਾਂਜੀ, ਆਲ ਇੰਡੀਆ ਡਿਲੀਵਰੀ ਅਵੇਲੇਬਲ ਹੈ ਜੀ।
ਠੀਕ ਹੈ ਭਾਜੀ। ਤੇ ਬਾਈ ਜੀ ਨਾ ਆਲ ਇੰਡੀਆ ਡਿਲੀਵਰੀ ਵੀ ਕਰਵਾ ਦਿੰਦੇ ਆ ਤੇ ਨੀਚੇ ਵੀਡੀਓ ਦੇ ਵਿੱਚ ਨਾ ਨੰਬਰ ਚੱਲਦਾ ਰਹੂਗਾ ਤੇ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ, ਮਾਨਵ ਬਾਈ ਜੀ ਨੂੰ।
ਹਾਂਜੀ
ਠੀਕ ਹੈ, ਓਕੇ ਭਾਜੀ।
ਹਾਂਜੀ ਹਾਂਜੀ, thank you ਜੀ।
ਸਤਿ ਸ਼੍ਰੀ ਅਕਾਲ ਅਰਮਾਨ ਭਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਹੋਰ ਆਈ ਕੇ ਡੌਗ ਸ਼ੋ ਤੇ?
ਹਾਂਜੀ ਹਾਂਜੀ,
ਇਹ ਨਾ ਬਾਈ ਜੀ ਆਪਣੀ ਫਗਵਾੜੇ ਫਗਵਾੜੇ ਦੀ ਲੋਕੇਸ਼ਨ ਪੈ ਜਾਂਦੀ ਨਾ ਬਾਈ ਜੀ ਆਪਣੀ ਦੋਰਾਹਾ।
ਦੋਰਾਹਾ ਜੀ, ਦੋਰਾਹਾ।
ਤੇ ਬਾਈ ਜੀ ਦੇਖੋ ਸਿਰਜੂ ਦੇ ਬੱਚੇ ਨੇ ਕਿ ਬਾਈ ਜੀ ਲਵੇ, ਬਾਈ ਜੀ ਘੁਮਾ ਕੇ ਦਿਖਾ ਦਿਓ।
ਇੱਕ ਐਗਜ਼ੋਟਿਕ ਪੈਟਸ ਜੀ।
ਠੀਕ ਹੈ। ਬਾਕੀ ਇਹ ਬਾਈ ਜੀ ਦਾ ਨਾ ਮੈਂ ਕਾਰਡ ਵੀ ਮੈਂਸ਼ਨ ਕਰ ਦਾਂਗਾ ਵਿੱਚ ਤੇ ਤੇ ਬਾਕੀ ਬਾਈ ਨਾਲ ਗੱਲ ਕਰਦੇ ਆ।
ਹਾਂਜੀ, Google Map ਤੇ ਲੋਕੇਸ਼ਨ।
ਬਾਈ ਜੀ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਆਹ ਮੇਲ ਆ ਜੀ, ਫੁੱਲ ਮਾਰਕਿੰਗ, ਤੇਰਾਂ ਹਜ਼ਾਰ ਦਾ ਦੇ ਦਾਂਗੇ ਜੀ।
ਹਾਂਜੀ ਠੀਕ ਹੈ ਜੀ। ਫੀਮੇਲ ਭਾਜੀ?
ਫੀਮੇਲ ਦਸ ਹਜ਼ਾਰ ਦੀ ਦੇ ਦਾਂਗੇ।
ਦਸ ਹਜ਼ਾਰ ਦੀ। ਤੇ ਭਾਜੀ ਅੱਗੇ ਆਪਾਂ ਗੱਲ ਕਰੀਏ ਬਾਈ ਜੀ ਜਿਹੜਾ ਐਗਜ਼ੌਟਿਕ ਦੇ ਵਿੱਚ ਕੰਮ ਹੈ, ਦੇਖ ਹੀ ਸਕਦੇ ਹੋ ਤੁਸੀਂ, ਠੀਕ ਹੈ ਨਾ, ਵਰਡ ਨੇਗੇ ਇਹ ਇਹ ਜਾਵਾ ਜੀ।
ਹਾਂਜੀ, ਇਹ ਜਾਵਾ ਬਰੀਡ ਆਈ, ਬਰੀਡਿੰਗ ਪੇਅਰ ਆ ਜੀ, ਮੇਲ ਫੀਮੇਲ ਕਨਫਰਮ ਨੇ।
ਠੀਕ ਹੈ ਭਾਜੀ। ਠੀਕ ਹੈ ਭਾਜੀ।
ਇਹ ਆਪਾਂ ਬਾਰਾਂ ਸੌ ਦਾ ਪੇਅਰ ਦੇ ਦਾਂਗੇ ਜੀ।
ਪੇਅਰ ਭਾਜੀ ਕੱਲਾ ਪੇਅਰ ਦਾ ਰੇਟ ਹੈ ਨਾ, ਕੇਸ ਦਾ ਦਾ ਰੇਟ ਤਾਂ ਨਹੀਂ ਵਿੱਚ?
ਹਾਂਜੀ, ਪੇਅਰ। ਨਹੀਂ ਨਹੀਂ, ਕੇਜ ਦਾ ਰੇਟ ਨਹੀਂ।
ਕੇਸ ਦਾ ਰੇਟ ਨਹੀਂ ਵਿੱਚ ਹੈਗਾ, ਠੀਕ ਹੈ ਨਾ।
ਹਾਂਜੀ, ਆ ਜਾਂਦੇ ਲਾਬੜ ਜੀ, ਇਹਨੂੰ ਫਿਸ਼ਰ ਲਾਬੜ ਕਹਿੰਦੇ ਨੇ।
ਤੇ ਲਵ ਜੀ, ਠੀਕ ਹੈ ਭਾਜੀ,
ਇਹਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ ਪੇਅਰ ਦਾ, ਵਿਦਆਊਟ ਕੇਜ ਜੀ।
ਪੰਦਰਾਂ ਸੌ ਪੇਅਰ ਦਾ ਵਿਦਆਊਟ ਕੇਸ।
ਹਾਂਜੀ, ਇਹਨੂੰ ਕਹਿੰਦੇ ਨੇ ਬਟਨ ਕੋਇਲ ਜੀ।
ਠੀਕ ਹੈ ਜੀ।
ਇਹ ਛੋਟੇ ਸਾਈਜ਼ ਦਾ ਤਿੱਤਰ ਆ ਜਾਂਦਾ ਵਾ ਜ਼ੀਰੋ ਸਾਈਜ਼ ਦੇ ਵਿੱਚ, ਆਂਡੇ ਦੇ ਰਹੇ ਨੇ, ਵਿੱਚ ਇੱਕ ਆਂਡਾ ਵੀ ਪਿਆ ਵਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਕੀ ਪ੍ਰਾਈਸ ਦਾ ਹੁੰਦਾ ਇਹਦਾ ਭਾਜੀ?
ਤੇ ਇਹਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ।
ਠੀਕ ਹੈ ਭਾਜੀ। ਤੇ
ਤੇ ਥੱਲੇ ਹੈਗੇ ਨੇ ਜੀ ਇਹਦੇ ਗਿਨੀ ਪਿਗ।
ਗਿਨੀ ਪਿੱਗ ਜੀ।
ਇਹ ਗਿਨੀ ਪਿਗ ਤੁਸੀਂ ਨਾਰਮਲ ਦੇਖੇ ਹੋਣੇ ਆ, ਬਲੈਕ ਐਂਡ ਵਾਈਟ ਦੇਖੇ ਹੋਣੇ, ਬਰਾਊਨ ਐਂਡ ਵਾਈਟ ਦੇਖੇ ਹੋਣੇ ਆ।
ਹਾਂਜੀ ਹਾਂਜੀ
ਇਹ ਵਾਈਟ ਦੇ ਵਿੱਚ ਰੈੱਡ ਆਈਜ਼ ਨੇ ਜੀ।
ਠੀਕ ਹੈ, ਵਾਈਟ ਦੇ ਵਿੱਚ ਰੈੱਡ ਆਈਜ਼।
ਇਹ ਬਹੁਤ ਘੱਟ ਮਿਲਦੇ ਨੇ ਤੇ ਇਹਨਾਂ ਦਾ ਪ੍ਰਾਈਸ ਹੈਗਾ ਜੀ ਪੰਤਾਲੀ ਸੌ ਰੁਪਇਆ ਪੇਅਰ ਦਾ, ਪੇਅਰ ਦਾ ਜੀ।
ਠੀਕ ਹੈ ਭਾਜੀ। ਪੇਅਰ ਦਾ ਇਹ ਬਰੀਡਿੰਗ ਪੇਅਰ ਹੀ ਹੈ ਭਾਜੀ ਇਹ?
ਬਰੀਡਿੰਗ ਪੇਅਰ ਜੀ, ਮੇਲ ਫੀਮੇਲ ਕਨਫਰਮ ਨੇ।
ਠੀਕ ਹੈ ਭਾਜੀ। ਤੇ ਜੀ
ਆ ਇਹ ਚ ਨੇ ਜੀ ਬਜਰੀਗਰ ਨੇ, ਬਜਰੀਗਰ ਦਾ ਪੇਅਰ ਦਾ ਪ੍ਰਾਈਸ ਹੈਗਾ ਚਾਰ ਸੌ, ਬਰੀਡਿੰਗ ਪੇਅਰ ਦਾ ਪ੍ਰਾਈਸ ਹੈਗਾ ਵਾ ਪੰਜ ਸੌ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਨਾਲ ਭਾਜੀ ਉਹਦੇ ਹੋਰ ਕਾਕਟੇਲ।
ਠੀਕ ਹੈ, ਉਹ ਕਾਕਟੇਲ ਨੇ ਜੀ ਵਿੱਚ, ਕਾਕਟੇਲ ਇਹਨਾਂ ਨੂੰ ਬੋਦੀਆਂ ਵਾਲਾ ਤੋਤਾ ਵੀ ਕਹਿ ਦਿੰਦੇ ਨੇ ਜੀ।
ਠੀਕ ਹੈ ਭਾਜੀ। ਠੀਕ ਹੈ ਜੀ।
ਇਹਦਾ ਪ੍ਰਾਈਸ ਹੈਗਾ ਤਿੰਨ ਹਜ਼ਾਰ ਪੇਅਰ ਦਾ।
ਠੀਕ ਹੈ ਭਾਜੀ।
ਇਹ 'ਚ ਬਰੀਡਿੰਗ ਪੇਅਰ ਵੀ ਮਿਲ ਜਾਂਦੇ ਨੇ, ਉਹਨਾਂ ਦਾ ਪ੍ਰਾਈਸ ਹੁੰਦਾ ਪੈਂਤੀ ਸੌ।
ਠੀਕ ਹੈ ਜੀ। ਠੀਕ ਹੈ ਭਾਜੀ।
ਹਾਂਜੀ, ਆ ਥੱਲੇ ਕਨਿਓਰ ਨੇ ਜੀ, ਗ੍ਰੀਨ ਚੈੱਕ ਕਨਿਓਰ, ਤੇ ਇਹਨਾਂ 'ਚ ਮੇਲ ਫੀਮੇਲ ਕਨਫਰਮ ਨੇ।
ਕਿੰਨੇ ਹੋ? ਠੀਕ ਹੈ ਭਾਜੀ। ਠੀਕ ਹੈ ਜੀ।
ਇਹ ਆਪਾਂ ਪੈਂਹਠ ਸੌ ਦਾ ਜੋੜਾ ਦੇ ਦਾਂਗੇ ਜੀ।
ਠੀਕ ਹੈ ਭਾਜੀ।
ਤੇ ਇੱਕ ਹੋਰ ਚੀਜ਼ ਹੈ ਜੀ ਵੱਖਰੀ ਜੀ, ਆਹ ਦੇਖੋ, ਉਹ ਆਪ ਆਪਣੀ ਭਾਸ਼ਾ 'ਚ ਚੂਹੇ ਕਹਿ ਦਿੰਦੇ ਜੀ ਇਹਨਾਂ ਨੂੰ, ਇਹ ਹੈਗੇ ਨੇ ਹੈਮਸਟਰ।
ਹਾਂਜੀ। ਠੀਕ ਹੈ ਜੀ। ਹੈਮਸ। ਠੀਕ ਹੈ ਜੀ। ਕੀ ਪ੍ਰਾਈਸ ਹੁੰਦਾ ਭਾਜੀ, ਕੀ ਏਜ ਹੈ ਇਹਨਾਂ ਦੀ?
ਇਹ ਇਹਦਾ ਪੀਸ ਦਾ ਰੇਟ ਹੁੰਦਾ ਜੀ ਪੰਦਰਾਂ ਸੌ ਰੁਪਿਆ।
ਠੀਕ ਹੈ ਜੀ।
ਆਪਣੇ ਕੋਲ brown, white, brown and white ਸਾਰੇ ਕਲਰ ਪਏ ਨੇ ਜੀ।
ਠੀਕ ਹੈ ਭਾਜੀ।
ਤੇ ਡਾਈਟ ਵੀ ਇਹਨਾਂ ਦੀ ਨਾਰਮਲ ਜੀ ਹੁੰਦੀ।
ਇਹਨਾਂ ਦੀ ਆਪਣੀ ਬਰੀਡਿੰਗ ਕਰਦੇ ਹੋ ਤੁਸੀਂ ਭਾਜੀ?
ਹਾਂਜੀ, ਆਪਣੀ ਬਰੀਡਿੰਗ ਕਰਾਉਂਦੇ ਆ ਜੀ।
ਠੀਕ ਹੈ ਭਾਜੀ। ਤੇ ਭਾਜੀ ਨੀਚੇ?
ਆ ਨੀਚੇ ਜੀ ਪਮੇਰੀਅਨ ਦੇ ਬੱਚੇ ਨੇ ਜੀ,
ਠੀਕ ਹੈ ਭਾਜੀ, ਕੱਢ ਕੇ ਦਿਖਾ ਦਿਓ ਭਾਜੀ।
ਦਿਖਾਉਂਦਾ ਜੀ।
ਆਹ ਫੀਮੇਲ ਆ ਜੀ, ਇਹ ਆਪਾਂ ਦੇ ਦਾਂਗੇ ਪੈਂਤੀ ਸੌ ਦੀ ਜੀ।
ਠੀਕ ਹੈ ਭਾਜੀ। ਠੀਕ ਹੈ ਭਾਜੀ। ਬਾਕੀ ਭਾਜੀ ਫਰੈਂਚ ਦਾ ਬੱਚਾ ਵੀ ਪਿਆ।
ਹਾਂਜੀ, ਫਰੈਂਚ ਦੇ ਪਈ ਆ, ਮੇਲ ਆ, ਮੇਲ ਦੇ ਦਾਂਗੇ ਪੰਤਾਲੀ ਸੌ ਦਾ।
ਹਾਂਜੀ ਭਾਜੀ। ਠੀਕ ਹੈ ਭਾਜੀ। ਫਰੈਂਚ ਦਾ ਬੱਚਾ ਕੱਢ ਕੇ ਦਿਖਾ ਦਿਓ ਭਾਜੀ। ਭਾਜੀ ਫੀਮੇਲ ਹੈ ਵੀ ਕਿ ਮੇਲ? ਮੇਲ ਹੈ ਜੀ, ਮੇਲ ਹੈ ਭਾਜੀ।
ਹਾਂਜੀ, ਫੀ ਮੇਲ ਆ ਜੀ, ਮੇਲ।
ਇਹ ਕੀ ਪ੍ਰਾਈਸ ਭਾਜੀ?
ਇਹਦਾ ਵੀਰੇ ਫੋਨ ਤੇ ਦੱਸ ਦਾਂਗੇ।
ਠੀਕ ਹੈ,
ਹਾਂਜੀ, ਇੱਕ ਕਲਚਰ ਦਾ ਮੇਲ ਪਿਆ ਜੀ ਆਪਣੇ ਕੋਲੇ,
ਠੀਕ ਹੈ ਜੀ,
ਬਹੁਤ ਸੋਹਣਾ ਬੱਚਾ ਵਾ, ਗਿਆਰਾਂ ਹਜ਼ਾਰ ਚ ਦੇ ਦਾਂਗੇ ਜੀ ਵੀਰੇ।
ਠੀਕ ਹੈ ਭਾਜੀ। ਤੇ ਭਾਜੀ ਇੱਧਰ ਆ ਕੀਤਾ ਨੇ ਜੇ ਤੇ ਆਹ ਭਾਜੀ ਆਹ ਬਰੀਡ ਕਿਹੜੇ?
ਅਕੀਤਾ ਨੇ ਜੀ, ਇਹ ਬੜੇ ਸਾਈਜ਼ ਦੇ ਬਟੇਰ ਨੇ ਜੀ।
ਬੜੇ ਸਾਈਜ਼ ਦੇ ਬਟੇਰ ਜੀ। ਠੀਕ ਹੈ। ਇਹ ਕੀ ਪ੍ਰਾਈਸ ਜੀ?
ਹਾਂਜੀ, ਇਹਦਾ ਇਹਦਾ ਤਿੰਨ ਸੌ ਦਾ ਪੇਅਰ ਆ ਜੀ।
ਤਿੰਨ ਸੌ ਦਾ ਪੇਅਰ ਭਾਜੀ।
ਅਕੀਤਾ ਦੇ ਜੀ ਆਪਣੇ ਕੋਲ ਫੀਮੇਲਾਂ ਪਈਆਂ ਨੇ ਤੇ ਫੀਮੇਲ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ।
ਠੀਕ ਹੈ ਭਾਜੀ।
ਫੀਮੇਲ ਆਪਾਂ ਦੇ ਦਾਂਗੇ ਜੀ ਸੋਲਾਂ ਹਜ਼ਾਰ ਦੀ।
ਦੇਖ ਹੀ ਸਕਦੇ ਹੋ ਭਾਜੀ ਬੱਚੇ ਦੀ ਕੁਆਲਿਟੀ।
ਦੇਖੋ ਬੱਚਾ, ਦੇਖੋ ਜੀ ਕਿੰਨਾ ਹੈਲਦੀ ਆ।
ਭਾਜੀ ਘੁਮਾ ਕੇ ਦਿਖਾ ਦਿਓ। ਕਿੰਨੀ ਏਜ ਆ ਭਾਜੀ ਬੱਚੇ ਦੀ?
ਇਹ ਪੰਤਾਲੀ ਡੇ ਪਲੱਸ ਹੈ ਜੀ।
ਪੰਤਾਲੀ ਡੇ ਪਲੱਸ ਹੈ। ਸਾਰੀ ਫੀਮੇਲ ਹੈ? ਫੀਮੇਲ ਹੈ ਕਿੰਨੇ ਆ?
ਹਾਂਜੀ, ਫੀਮੇਲ ਹੈ ਜੀ,
ਇਹ ਸਾਰੀ ਫੀਮੇਲ ਨੇ ਭਾਜੀ।
ਸਾਰੀਆਂ ਫੀਮੇਲਾਂ ਨੇ ਜੀ।
ਠੀਕ ਹੈ ਭਾਜੀ। ਤੇ ਆਹ ਰੈੱਡ ਕਲਰ ਦੇ ਵਿੱਚ ਹੈ, ਇਹਦਾ ਕੀ ਪ੍ਰਾਈਸ ਭਾਜੀ?
ਇਹ ਪੈਂਤੀ ਹਜ਼ਾਰ ਦਾ ਜੀ।
ਪੈਂਤੀ ਹਜ਼ਾਰ। ਠੀਕ ਹੈ ਭਾਜੀ। ਉਹ ਬਾਕੀ ਆ ਬਾਈ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਭਾਜੀ ਆਪਣਾ?
ਆਲ ਬਰੀਡ ਦੇ ਵਿੱਚ ਕੰਮ ਹੈ ਜੀ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ ਦੂਜੇ ਨੰਬਰ ਤੇ ਬਾਈ ਦੀ ਪੈਟ ਸ਼ਾਪ ਹੈ।
ਜਿਹੜਾ ਵੀ ਪੈਰਟ ਚਾਹੀਦਾ ਹੋਵੇ ਜੀ।
ਠੀਕ ਹੈ ਨਾ? ਤੁਸੀਂ ਆਹ ਬਾਈ ਦਾ ਕਾਰਡ ਹੈ ਤੇ ਕਾਰਡ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਨੰਬਰ।
ਹਾਂਜੀ,
ਬਾਈ ਜੀ ਆਪਣਾ ਨੰਬਰ ਬੋਲ ਦਿਓ।
nine six four six eight seven two zero nine zero.
ਠੀਕ ਹੈ ਜੀ, ਠੀਕ ਹੈ। ਬਾਈ ਜੀ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਆਲ ਇੰਡੀਆ ਹੀ ਡਿਲੀਵਰੀ ਹੈ। ਆਲ ਵਰਲਡ ਦੇ ਆਪਾਂ ਕਹੀਏ ਪੰਛੀਆਂ ਦੇ ਵਿੱਚ ਵੀ ਕੰਮ ਕਰਦੇ ਨੇ ਬਾਈ ਜੀ। ਬਾਈ ਜੀ ਆਪਣੀ ਪੈਟ ਸ਼ਾਪ ਹੀ ਹੈ ਨਾ?
ਹਾਂਜੀ, ਪੈਟ ਸ਼ਾਪ ਜੀ, ਏਕੇ ਏਕੇ ਐਗਜ਼ੋਟਿਕ ਪੈਟਸ ਜੀ, ਦੋਰਾਹਾ।
ਕਿ ਨਾਮ ਦੱਸ ਦਿਓ ਭਾਜੀ। ਇੱਕ ਇਹ ਓਕੇ। ਨੀਚੇ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਭਾਜੀ।
ਓਕੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਭਾਈ, ਤੁਸੀਂ ਦੱਸੋ?
ਔਰ ਆਈ ਗਏ ਡੌਗ ਸ਼ੋਅ ਤੇ?
ਹਾਂਜੀ ਹਾਂਜੀ ਵੀਰ।
ਬਾਈ ਜੀ ਪਹੁੰਚ ਚੁੱਕੇ ਨੇ ਡੌਗ ਸ਼ੋਅ ਤੇ। ਦੇਖੋ ਭਾਜੀ ਬੱਚਾ ਬਾਈ ਜੀ ਟੋਏ ਦੇ ਵਿੱਚ ਹੈ ਭਾਜੀ?
ਟੋਏ ਕਲਚਰ ਵੀਰ।
ਟੋਏ ਕਲਚਰ ਦੇ ਵਿੱਚ ਹੈ ਬੱਚਾ।
ਹਾਂਜੀ ਹਾਂਜੀ।
ਮੇਲ ਆ ਭਾਜੀ ਫੀਮੇਲ ਹੈ?
ਮੇਲ ਮੇਲ ਵੀਰ, ਮੇਲ।
ਮੇਲ ਜੀ। ਕੀ ਪ੍ਰਾਈਸ ਹੈ ਭਾਜੀ?
ਇਹਦਾ ਗਿਆਰਾਂ ਹਜ਼ਾਰ ਰੁਪਏ ਵੀਰ।
ਗਿਆਰਾਂ ਹਜ਼ਾਰ ਰੁਪਇਆ ਭਾਜੀ।
ਹਾਂਜੀ ਹਾਂਜੀ।
ਤੇ ਬਾਕੀ ਨੀਚੇ ਭਾਜੀ ਬੱਚੇ
ਆ ਫ੍ਰੈਂਚ ਬੁਲਡੌਗ ਬੱਚਾ ਪਿਆ ਜੀ ਇੱਕ।
ਫਰੈਂਚ ਦਾ।
ਹਾਂਜੀ, ਆ ਤੀਹ ਡੇਜ਼ ਦਾ ਬੱਚਾ ਜੀ ਅੱਜ।
ਠੀਕ ਹੈ। ਮੇਲ ਹੈ ਭਾਜੀ ਫੀਮੇਲ ਹੈ ਜੀ?
ਮੇਲ ਹੈ, ਮੇਲ ਵੀਰ।
ਮੇਲ ਹੈ।
ਹਾਂਜੀ ਹਾਂਜੀ।
ਇਹ ਆਪਾਂ ਬ੍ਰੈਂਡਲ ਕਲਰ ਦੇ ਵਿੱਚ ਹੈ, ਬ੍ਰੈਂਡਲ।
ਹਾਂਜੀ, ਬ੍ਰਿੰਡਲ ਕਲਰ ਹੈ ਜੀ।
ਹਾਂ। ਤੇ ਭਾਜੀ ਉਹ ਵੀ ਬੱਚਾ
ਉਹ ਆ ਕਲਚਰ ਵਾਈਟ।
ਕਲਚਰ ਵਾਈਟ ਵੀ ਦੇਖ ਚੈੱਕ ਕਰ ਸਕਦੇ ਹੋ ਤੁਸੀਂ ਭਾਜੀ।
ਹਾਂਜੀ ਹਾਂਜੀ।
ਮੇਲ ਹੈ ਵੀ।
ਮੇਲ ਹੈ, ਮੇਲ।
ਕੀ ਪ੍ਰਾਈਸ ਹੈ ਭਾਜੀ ਇਹਦਾ?
ਭਾਈ ਸੇਮ ਰੇਟ ਗਿਆਰਾਂ ਹਜ਼ਾਰ ਰੁਪਏ।
ਸੇਮ ਰੇਟ। ਠੀਕ ਹੈ ਭਾਜੀ।
ਇਹਦਾ ਸੱਤ ਹਜ਼ਾਰ ਰੁਪਏ।
ਤੇ ਭਾਜੀ ਆਪਣਾ ਕਿਹੜੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਆਲ ਬਰੀਡ ਭਾਈ, ਆਰਡਰ ਤੇ,
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਕਰਾ ਦਿੰਦੇ ਬੱਚੇ ਭਾਜੀ?
ਆਲ ਇੰਡੀਆ ਡਿਲੀਵਰੀ।
ਠੀਕ ਹੈ ਨਾ? ਤੇ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਲੋਕੇਸ਼ਨ ਆਪਣੀ ਲੁਧਿਆਣਾ ਡਾਬਾ ਵਿਲੇਜ, ਠੀਕ ਹੈ।
ਠੀਕ ਹੈ ਜੀ,
ਕੰਟੈਕਟ ਨੰਬਰ ਛੇ ਦੋ ਤਿੰਨ ਨੌਂ ਸੱਤ ਸੱਤ ਚਾਰ ਦੋ ਛੇ ਚਾਰ।
ਠੀਕ ਹੈ ਜੀ, ਠੀਕ ਹੈ ਨਾ? ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ ਤੇ ਬਾਈ ਜੀ ਦੀ ਆਲ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਬਾਕੀ ਬਾਈ ਜੀ ਆਪਣੇ ਕੋਈ ਚੈਨਲ ਤੋਂ ਆਂਦਾ ਆ, ਉਹਦਾ ਮਾਨਤਾਨ ਹੋ ਜੂ ਕੁਛ?
ਹੋ ਹੋ ਜੂਗਾ ਵੀਰ, ਹੋ ਜੂ ਜ਼ਰੂਰ।
ਠੀਕ ਹੈ ਭਾਜੀ। ਓਕੇ ਭਾਜੀ, thank you ਜੀ।
Thank you Veer, thank you.
ਸਤਿ ਸ਼੍ਰੀ ਅਕਾਲ ਗੋਪੀ ਬਾਈ, ਕੀ ਹਾਲ ਚਾਲ ਹੈ?
ਬਾ ਵਧੀਆ ਵਧੀਆ ਭਾਈ, ਸਤਿ ਸ੍ਰੀ ਅਕਾਲ ਜੀ।
ਔਰ ਆਈ ਗਏ ਡੌਗ ਸ਼ੋਅ ਤੇ?
ਹਾਂਜੀ ਹਾਂਜੀ, ਆ ਗਏ ਜੀ।
ਦੇਖੋ ਬਾਈ ਜੀ, ਬਾਈ ਜੀ ਦੇ ਨਾ ਕੁਆਲਿਟੀ ਦੇ ਵਿੱਚ ਪੱਪੀ ਬਹੁਤ ਨਾ। ਦੇਖੋ ਬੱਚੇ ਭਾਜੀ ਘੁਮਾ ਕੇ ਦਿਖਾਈਏ ਬੱਚੇ ਭਾਜੀ ਚੌ ਚੌ ਦਾ।
ਚੌ ਦਾ ਭਾਜੀ ਕੀ ਹੈ ਜੀ ਇਹ, ਮੇਲ ਹੈ ਫੀਮੇਲ ਜੀ?
ਇਹ ਫੀਮੇਲ ਹੈ ਜੀ, ਮੇਲ ਹੀ ਮਿਲ ਜੂਗਾ ਜੀ।
ਫੀਮੇਲ ਹੈ, ਮੇਲ ਵੀ ਮਿਲ ਜੂਗਾ ਬਾਈ ਜੀ ਲਵੋ। ਤੇ ਆਸਕੀ ਭਾਜੀ?
ਇਹ ਹਸਕੀ ਫੀਮੇਲ ਹੈ ਜੀ, ਫੁੱਲ ਡਾਰਕ ਬਲੂ ਆਈ ਦੇਖੋ।
ਫੀਮੇਲ ਹੈ ਭਾਜੀ। ਬਲੂ ਆਈਜ਼ ਦੇ ਵਿੱਚ ਹੈ ਭਾਜੀ? ਡਾਰਕ ਬਲੂ ਆਈਜ਼ ਦੇ ਵਿੱਚ ਹੈ, ਬਲੈਕ ਵਾਈਟ ਹੈ। ਤੇ ਮੈਂ ਤੁਹਾਨੂੰ ਨੀਚੇ ਕੈਮਰਾ ਮਾਰੀ ਦੇਵਾਂ ਤਾਂ ਬੱਚੇ ਬਾਈ ਜੀ ਲਵੋ ਬਹੁਤ ਸਟਾਕ ਹੈ ਅੱਜ। ਗੱਲ ਕਰਦੇ ਆ ਬਾਈ ਨਾਲ ਹੌਲੀ ਹੌਲੀ ਥੋੜੀ ਥੋੜੀ ਵੀ ਕਿਹੜੇ ਕਿਹੜੇ ਬੱਚੇ ਦਾ ਕੀ ਕੀ ਪ੍ਰਾਈਸ ਹੈ, ਕੀ ਕੀ ਰੇਟ ਹੈ। ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਬਾਈ?
ਹਾਂਜੀ ਹਾਂਜੀ, ਆਲ ਵੀਡੀਓ।
ਬਾਕੀ ਬਾਈ ਜੀ ਆਪਣਾ ਦੱਸਿਓ ਚੌਂ ਚੌਂ ਦਾ ਕੀ ਰੇਟ ਹੈ ਔਰ ਪ੍ਰਾਈਸ ਕੀ ਹੈ?
ਚਾਉ ਚਾਉ ਮਿਲ ਜੂ ਵੀਰੇ ਵੀਹ ਹਜ਼ਾਰ ਦਾ ਜੀ, ਮੇਲ ਜੀ, ਮੇਲ।
ਵੀਹ ਹਜ਼ਾਰ ਦਾ। ਮੇਲ ਕਿ ਫੀਮੇਲ ਭਾਜੀ? ਮੇਲ। ਫੀਮੇਲ ਭਾਜੀ?
ਫੀਮੇਲ ਵੀਰੇ ਮਿਲ ਜੂ ਅਠਾਰਾਂ ਦੀ।
ਅਠਾਰਾਂ ਦੀ। ਤੇ ਹਸਕੀ ਦੇ ਵਿੱਚ ਭਾਜੀ?
ਹਸਕੀ ਦੇ ਵਿੱਚ ਮੇਲ ਮਿਲ ਜੂ ਪੱਚੀ ਹਜ਼ਾਰ ਦਾ ਜੀ, ਫੀਮੇਲ ਮਿਲ ਜੂ ਪੰਦਰਾਂ ਅਠਾਰਾਂ ਵਿੱਚ।
ਠੀਕ ਹੈ ਜੀ, ਠੀਕ ਹੈ। ਬਾਕੀ ਕੁਆਲਿਟੀ ਦੇ ਮੈਟਰ ਹੈ।
ਬਾਕੀ ਕੁਆਲਿਟੀ ਮੈਟਰ।
ਠੀਕ ਹੈ ਭਾਜੀ। ਉਹ ਬਿਗਲ ਦੇ ਬੱਚੇ ਵੀ ਕੱਢ ਕੇ ਦਿਖਾ ਦਿਓ।
ਬੀਗਲ ਦੀਆਂ ਦੋਨੋਂ ਫੀਮੇਲ ਨੇ ਆਪਣੇ ਕੋਲ ਅੱਜ।
ਕੋਈ ਗੱਲ ਨਹੀਂ ਆ, ਬਿਗਲ ਦੇ ਬੱਚੇ ਦਿਖਾ ਦਿਓ, ਮਾਰਕਿੰਗ ਵਾਲੇ ਬੱਚੇ ਨੇ।
ਪਰਸ਼ੀਅਨ ਕੈਟ ਵੀ ਮਿਲ ਜੂਗੀ, ਪਰਸ਼ੀਅਨ ਕੈਟ ਪੂਰੇ।
ਪਰਸ਼ੀਅਨ ਕੈਟ ਵੀ ਮਿਲ ਜੂਗੀ ਬਾਈ ਜੀ ਲਵੋ। ਕੀ ਏਜ ਹੈ ਭਾਜੀ, ਕੀ ਪ੍ਰਾਈਸ ਹੈ?
ਇਹ ਦੋ ਮੰਥ ਦੀ ਹੋ ਚੁੱਕੀ ਹੈ ਸਰ।
ਮੇਲ ਹੈ ਫੀਮੇਲ ਹੈ ਭਾਜੀ?
ਇਹ ਫੀਮੇਲ ਹੈ ਜੀ,
ਫੀਮੇਲ ਜੀ, ਠੀਕ ਹੈ ਨਾ।
ਇਹ ਮਿਲ ਜੂਗਾ ਓਨਲੀ ਦਸ ਹਜ਼ਾਰ ਦੀ।
ਤੇ ਠੀਕ ਹੈ ਭਾਜੀ। ਤੇ ਭਾਜੀ ਉਹ ਦਿਖਾਈਓ ਉਧਰੋਂ ਬਿਗਲ ਦੇ ਬੱਚੇ ਦਿਖਾ ਦਿਓ ਭਾਜੀ।
ਬੀਗਲ ਦੀਆਂ ਦੋਨੋਂ ਫੀਮੇਲ ਨੇ, ਮੇਲ ਸੇਲਸ ਹੋ ਮੇਲ ਸੇਲ ਹੋ ਗਈ।
ਕੋਈ ਗੱਲ ਨਹੀਂ, ਮੇਲ ਸੇਲ ਹੋ ਗਏ ਚੁੱਕੇ ਨੇ ਬਾਈ ਦੇ, ਫੀਮੇਲ ਨੇ। ਭਾਜੀ ਕੀ ਪ੍ਰਾਈਸ ਦੀ, ਕੀ ਏਜ?
ਇਹ ਇਹਨਾਂ ਦੀ ਪੈਂਤੀ ਪੈਂਤੀ ਦਿਨ ਆ ਜੀ।
ਠੀਕ ਹੈ।
ਪ੍ਰੋਪਰ ਮਤਲਬ ਮਾਰਕਿੰਗ ਹੈ ਬੱਚਿਆਂ ਦੀ, ਪ੍ਰੋਪਰ ਫਲਫੀ ਬੱਚੇ ਨੇ, ਦਿਖ ਰਹੇ ਨੇ ਤੁਹਾਨੂੰ ਵੀਡੀਓ 'ਚ।
ਹਾਂਜੀ ਹਾਂ, ਉਹ ਤਾਂ ਹਾਂਜੀ ਹਾਂ, ਹਾਂਜੀ ਹਾਂ,
ਆਪਾਂ ਬੱਚਾ ਦੇ ਦਾਂਗੇ ਤੁਹਾਨੂੰ ਪੰਜ ਹਜ਼ਾਰ ਦੀ ਫੀਮੇਲ ਓਨਲੀ।
ਪੰਜ ਹਜ਼ਾਰ ਦੀ ਫੀਮੇਲ ਜੀ, ਠੀਕ ਹੈ ਨਾ। ਤੇ ਭਾਜੀ ਸਿਰਜੀ ਦੇ ਬੱਚੇ ਨੇਗੇ, ਠੀਕ ਹੈ ਨਾ।
ਸ਼ਰਜੂ ਦੇ ਬੱਚੇ ਮਿਲ ਜਾਣਗੇ ਜੀ।
ਸਿਰਜੀ ਦਾ ਬੱਚਾ ਵੀ ਕੱਢ ਕੇ ਦਿਖਾ ਦਿਓ ਇੱਕ।
ਆਹ ਮੇਲ ਹੈ ਸ਼ਰਜੂ ਦਾ ਜੀ,
ਸਿਰਜੀ ਦਾ ਮੇਲ ਹੈ ਭਾਜੀ। ਕੀ ਏਜ ਹੈ, ਕੀ ਪ੍ਰਾਈਸ ਭਾਜੀ?
ਇਹ ਪੰਤਾਲੀ ਦਿਨ ਦਾ ਬੱਚਾ ਹੋ ਚੁੱਕਿਆ, ਵੈਕ ਵੈਕਸੀਨੇਸ਼ਨ ਲੱਗੀ ਹੋਈ ਹੈ, ਵਿਦ ਕਾਰਡ ਮਿਲ ਜੂਗਾ ਜੀ।
ਠੀਕ ਹੈ ਜੀ, ਅਠਾਰਾਂ ਹਜ਼ਾਰ ਦਾ।
ਇਹ ਮਿਲ ਜੂ ਅਠਾਰਾਂ ਹਜ਼ਾਰ ਰੁਪਏ ਦਾ ਮੇਲ ਜੀ।
ਤੇ ਬਾਕੀ ਭਾਜੀ ਇੱਧਰ ਫਰੈਂਚ ਦਾ ਬੱਚਾ ਹੈ,
ਫਰੈਂਚ ਦਾ ਮੇਲ ਪਿਆ ਜੀ, ਕਰੀਮ ਕਲਰ ਦੇਖੋ, ਕੁਆਲਿਟੀ ਚੈੱਕ ਕਰੋ।
ਮੇਲ ਹੈ ਭਾਜੀ, ਕਰੀਮ ਕਲਰ ਦੇ ਵਿੱਚ ਮੇਲ ਹੈ ਜੀ, ਠੀਕ ਹੈ ਨਾ। ਭਾਜੀ ਕੀ ਏਜ ਹੈ, ਕੀ ਪ੍ਰਾਈਸ ਜੀ?
ਇਹ ਇਹਨਾਂ ਦੀ ਪੰਤਾਲੀ ਦਿਨ ਦਾ ਜੀ, ਪ੍ਰਾਈਜ਼ ਇਹਨਾਂ ਦਾ ਇਹ ਹੈਗਾ ਪੈਂਤੀ ਹਜ਼ਾਰ ਰੁਪਏ।
ਪ੍ਰਾਈਸ ਠੀਕ ਹੈ। ਤੇ ਬਾਕੀ ਭਾਜੀ ਆਹ ਬੱਚਾ ਲੈਬਰੇ ਦੇ ਥੱਲੇ ਪਏ ਨੇਗੇ, ਲੈਬਰੇ ਦਿਖਾ ਦਿਓ।
ਹਾਂਜੀ ਹਾਂਜੀ, ਲੈਬਰੇ ਬੱਚੇ ਮਿਲ ਜਾਣਗੇ, ਲੈਬਰੇ ਫੀਮੇਲ ਮੇਲ ਸਾਰੇ ਮਿਲ ਜਾਣਗੇ।
ਠੀਕ ਹੈ ਭਾਜੀ। ਕੀ ਏਜ, ਕੀ ਪ੍ਰਾਈਸ ਭਾਜੀ?
ਇਹ ਵੀਰੇ ਇਹਨਾਂ ਦੀ ਪੰਤਾਲੀ ਦਿਨ।
ਠੀਕ ਹੈ,
ਫਿਰ ਮੇਲ ਦਾ ਰੇਟ ਲੱਗ ਜੂ ਵੀਰੇ ਬਾਰਾਂ ਹਜ਼ਾਰ ਰੁਪਈਆ, ਫੀਮੇਲ ਦਾ ਲੱਗ ਜੂ ਵੀਰੇ ਦਸ ਹਜ਼ਾਰ ਰੁਪਈਆ।
ਠੀਕ ਹੈ ਜੀ, ਠੀਕ ਹੈ ਭਾਜੀ। ਬਾਕੀ ਭਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਆਪਣੀ ਦੋਰਾਹਾ ਵੀਰੇ, ਪਚਾਨਵੇਂ ਜ਼ੀਰੋ ਦਸ ਸਤਾਨਵੇਂ ਅੱਠ ਸੌ ਛਪੰਜਾ ਜੀ।
ਠੀਕ ਹੈ, ਦੋਰਾਹਾ ਤੇ ਬਾਈ ਜੀ ਨੂੰ ਠੀਕ ਹੈ ਨਾ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ
ਬਾਈ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਆਲ ਬਰੀਡ ਦੇ ਵਿੱਚ, ਠੀਕ ਹੈ ਨਾ, ਬਾਈ ਦਾ ਕੰਮ ਹੈ।
ਹਾਂਜੀ
ਤੇ ਭਾਜੀ ਆਲ ਇੰਡੀਆ ਡਿਲੀਵਰੀ ਹੈ ਨਾ ਆਪਣੀ?
ਹਾਂਜੀ ਹਾਂਜੀ, ਆਲ ਓਵਰ ਇੰਡੀਆ।
ਠੀਕ ਹੈ। ਤੇ ਬਾਕੀ ਬਾਈ ਜੀ ਕੋਈ ਆਪਣੇ ਚੈਨਲ ਤੋਂ ਆਉਂਦਾ ਆ ਤਾਂ ਉਹਨੂੰ ਕੁਝ ਮਾਣ ਤਾਣ?
ਲੋਕੇਸ਼ਨ। ਤੁਹਾਡਾ ਨਾਮ ਲੈ ਕੇ ਆਜੂ ਬੱਚਾ, ਆਪਾਂ ਫਰੀ ਦੇ ਦਾਂਗੇ ਯਾਰ।
ਨਹੀਂ ਨਹੀਂ ਵੀਰੇ, ਫ੍ਰੀ ਦੀ ਆਪਾਂ ਤਾਂ ਫ੍ਰੀ ਤਾਂ ਕਾਹਨੂੰ ਦੇਣਾ ਆ, ਆਪਾਂ ਤਾਂ ਇਹ ਕਹਿੰਦੇ ਆ ਵੀ ਮਾਣ ਤਾਣ ਕਰ ਦਿਓ ਬਸ।
ਕੋਈ ਨਾ, ਮਾਨਦਾਨ ਪੱਕਾ ਹੋਊਗਾ, ਮਾਨਦਾਨ ਪੱਕਾ ਹੋਊ ਵੀਰ, ਮਾਨਦਾਨ ਪੱਕਾ ਹੋਊ।
ਠੀਕ ਹੈ ਵੀਰੇ, ਓਕੇ ਬ੍ਰਦਰ, thank you.
ਹਾਂਜੀ ਹਾਂਜੀ, Okay.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਹੋ ਜਗਦੀਪ ਬਾਈ ਆਈ ਗਏ ਡਾਕਟਰ ਸਾਹਿਬ ਤੇ?
ਹਾਂਜੀ ਹਾਂਜੀ, ਚੈੱਕ ਕਰ ਲਓ ਤੁਸੀਂ ਕੁਆਲਿਟੀ।
ਦੇਖੋ ਬਾਈ ਜੀ ਬੱਚੇ ਦੇਖੋ, ਫਰੈਂਚ ਦਾ ਬੱਚਾ ਹੈ ਜੀ ਤੇ ਪਮੇਰੀਅਨ ਹੈ ਭਾਜੀ। ਤੇ ਭਾਜੀ ਫਰੈਂਚ ਦੇ ਵਿੱਚ ਮਾਰਲੇ ਕਲਰ ਦਾ ਬੱਚਾ ਨਾ ਭਾਜੀ ਇਹ, ਠੀਕ ਹੈ, ਘੁਮਾ ਕੇ ਦਿਖਾ ਦਿਓ ਬਾਈ ਜੀ ਬੱਚਾ।
ਹਾਂਜੀ ਹਾਂਜੀ, ਇਹ ਮਾਰਲੇ ਕਲਰ ਆ ਜੀ। ਲਓ ਜੀ,
ਹੂੰ ਤੇ ਭਾਜੀ ਕੀ ਏਜ ਹੈ, ਕੀ ਪ੍ਰਾਈਸ ਭਾਜੀ?
ਇਹ ਪੰਤਾਲੀ ਦਿਨਾਂ ਦਾ ਬੱਚਾ ਜੀ, ਤੀਹ ਹਜ਼ਾਰ ਰੁਪਏ ਪ੍ਰਾਈਜ਼ ਇਹਦਾ।
ਠੀਕ ਹੈ ਭਾਜੀ। ਤੇ ਭਾਜੀ ਆ ਇੱਧਰ ਹੀ, ਹਾਂਜੀ, ਮੇਲ ਜੀ ਫੀਮੇਲ ਜੀ?
ਇਹ ਪਮੇਰੀਅਨ ਹੈ ਜੀ, ਮੇਲ ਹੈ ਜੀ, ਮੇਲ।
ਮੇਲ।
ਕੀ ਪ੍ਰਾਈਸ ਜੀ?
ਪੰਜ ਹਜ਼ਾਰ ਹੈ।
ਪੰਜ ਹਜ਼ਾਰ ਰੁਪਏ। ਤੇ ਬਾਕੀ ਬਾਈ ਜੀ ਗੱਲ ਕਰਾਂ ਮੈਂ ਤੁਹਾਡਾ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ।
ਦੇਖੋ ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ, ਜਰਮਨ ਦਾ ਬੱਚੇ ਵੀ ਹੈ, ਠੀਕ ਹੈ, ਪਮੇਰੀਅਨ ਦੀ, ਉਧਰ ਫਰੈਂਚ ਦਾ ਬੱਚੇ ਵੀ ਪਿਆ, ਇੱਧਰ ਲੈਬਰੇ ਦੇ ਬੱਚੇ ਵੀ ਹੈ। ਭਾਈ ਲੈਬਰੇ ਦਾ ਦੱਸਿਓ, ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਜੀ?
ਲੈਬਰਾ ਮੇਲ ਦਾ ਪੰਦਰਾਂ ਹਜ਼ਾਰ ਹੈ, ਫੀਮੇਲ ਦਾ ਦਸ ਹਜ਼ਾਰ।
ਠੀਕ ਹੈ ਭਾਜੀ। ਤੇ ਬਾਕੀ ਭਾਈ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ।
ਆਲ ਇੰਡੀਆ ਡਿਲੀਵਰੀ ਹੈ ਨਾ ਭਾਜੀ ਆਪਣੀ?
ਹਾਂਜੀ ਹਾਂਜੀ, ਬਿਲਕੁਲ।
ਤੇ ਬਾਕੀ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਨੌਂ ਸੱਤ ਅੱਠ ਇੱਕ ਜ਼ੀਰੋ ਸੱਤ ਦੋ ਜ਼ੀਰੋ ਚਾਰ ਸੱਤ।
ਠੀਕ ਹੈ, ਲੋਕੇਸ਼ਨ ਦੱਸ ਦਿਓ ਵੀਰੇ।
ਲੋਕੇਸ਼ਨ ਆਪਣੀ ਰਾੜਾ ਸਾਹਿਬ ਹੈ ਜੀ।
ਰਾੜਾ ਸਾਹਿਬ।
ਹਾਂਜੀ।
ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਦੇ ਨਾਲ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਵੀਡੀਓ ਦੇ ਵਿੱਚ ਨੀਚੇ ਨੰਬਰ ਚੱਲਦਾ ਰਹੂਗਾ। ਤੇ ਬਾਕੀ ਬਾਈ ਜੀ ਕੋਈ ਆਪਣੇ ਚੈਨਲ ਤੋਂ ਆਉਣ ਦਾ ਬੰਦਾ ਮਾਨਦਾਨ ਜ਼ਰੂਰ ਹੋ ਜਾਊਗਾ।
ਉਹਨਾਂ ਦਾ ਮਾਣ ਤਾਣ ਜ਼ਰੂਰ ਕਰਾਂਗੇ। ਬਿਲਕੁਲ ਜੀ।
ਓਕੇ ਬ੍ਰਦਰ, thank you ਜੀ।
ਓਕੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਆਈ ਕੇ ਡੌਗ ਸ਼ੋਅ ਤੇ?
ਹਾਂਜੀ ਹਾਂਜੀ ਭਾਜੀ।
ਦੇਖੋ ਬਾਈ ਜੀ, ਇੱਕ ਨਾ ਸਪੈਸ਼ਲੀ ਬਰੀਡ ਮੇਰੇ ਨਾਲ ਤੁਸੀਂ ਵੀਡੀਓ ਦੇਖ ਹੀ ਚੁੱਕੇ ਹੋਵੋਗੇ, ਕਈ ਨਾ ਡੌਗ ਸ਼ੋਆਂ ਦੇ ਵਿੱਚ ਕੋਈ ਆਹ ਬਰੀਡ ਮਿਲੀ ਨਹੀਂ ਆਪਾਂ ਨੂੰ। ਭਾਜੀ ਇਹ ਪੁਆਇੰਟਰ ਹੀ ਹੈ ਨਾ?
ਪੁਆਇੰਟਰ ਭਾਜੀ।
ਪੁਆਇੰਟਰ, ਪੁਆਇੰਟਰ ਭਾਈ ਜੀ ਇੰਗਲਿਸ਼ ਹੈ ਕਿਹੜਾ ਇਹ ਭਾਜੀ?
ਇਹ ਭਾਜੀ ਨਾਰਮਲ ਮੀਡੀਅਮ ਜਿਹੜਾ ਕਹਿ ਦਿੰਦੇ ਨਾ ਆਪਾਂ, ਉਹ ਪੁਆਇੰਟਰ।
ਨਾਰਮਲ ਪੁਆਇੰਟਰ, ਠੀਕ ਹੈ। ਜਿਹੜਾ ਨਾ ਆਪਾਂ ਕਹਿ ਦਈਏ ਪੰਜਾਬ ਦੇ ਵਿੱਚ ਨਸ਼ਾ ਚੱਲਦੀ ਹੈ ਇਹ ਪੁਆਇੰਟਰ, ਠੀਕ ਹੈ ਨਾ ਭਾਜੀ? ਘੁਮਾ ਕੇ ਦਿਖਾ ਦਿਓ, ਘੁਮਾ ਕੇ ਦਿਖਾ ਦਿਓ ਬੱਚੇ ਭਾਜੀ।
ਦੇਖੋ ਭਾਜੀ,
ਤੇ ਭਾਜੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਆਪਣਾ ਕੰਮ ਹੈ ਜੀ?
ਮੇਰੇ ਕੋਲ ਭਾਈ ਸਾਰੀਆਂ ਬਰੀਡਾਂ ਹੁੰਦੀਆਂ, ਚਾਓ ਚੋ, ਹਸਕੀ, ਪਵੇਰੀਅਨ, ਕਲਚਰ ਟੋਏ, ਲੈਬਰੇ, ਜਿਹੜਾ ਵੀ ਤੁਸੀਂ ਕਹੋਗੇ ਆਪਾਂ ਕੋਲ ਸਾਰੇ ਮਿਲ ਜਾਣੇ ਆ।
ਸਾਰੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਸਾਰੀ ਪੱਪੀ ਅਵੇਲੇਬਲ ਕਰਾ ਦਾਂਗੇ।
ਬੰਗਾ, ਹਾਂਜੀ, ਸਾਰੇ ਅਵੇਲੇਬਲ ਆ ਭਾਜੀ।
ਤੇ ਭਾਜੀ ਇਹਦਾ ਪ੍ਰਾਈਸ ਦੱਸਿਓ ਭਾਜੀ ਮੇਲ ਦਾ।
ਇਹਦਾ ਭਾਜੀ ਪ੍ਰਾਈਸ ਮੇਲ ਦਾ ਹੈਗਾ ਛੇ ਹਜ਼ਾਰ ਤੇ ਪੈਂਤੀ ਸੌ ਰੁਪਏ ਦੀ ਫੀਮੇਲ ਆ।
ਠੀਕ ਹੈ ਜੀ, ਠੀਕ ਹੈ ਭਾਜੀ,
ਮੇਰੇ ਕੋਲ ਜਿੰਨੇ ਵੀ ਰੇਟ ਆ ਸਾਰੇ ਜੈਨੂਇਨ ਹੀ ਆ, ਮਤਲਬ ਕਿ ਆਪਾਂ ਬਾਕੀਆਂ ਨਾਲੋਂ ਘੱਟੇ ਰੇਟ ਰੱਖੇ ਹੋਏ ਆ।
ਠੀਕ ਹੈ, ਠੀਕ ਹੈ ਭਾਜੀ। ਤੇ ਆਪਣੀ ਲੋਕੇਸ਼ਨ ਦੱਸ ਦਿਓ ਭਾਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਮੇਰੀ ਭਾਜੀ ਲੋਕੇਸ਼ਨ ਹੈ, ਮੇਰੀ ਲੋਕੇਸ਼ਨ ਹੈਗੀ ਭਾਜੀ ਬੰਗਾ, ਰਾਇਲ ਪੈਟ ਸ਼ਾਪ ਆ ਮੇਰੀ, ਤੇ ਮੇਰਾ ਨੰਬਰ ਹੈਗਾ ਪਝੱਤਰ ਤੋਂ ਅਠਾਸੀ ਬਾਨਵੇਂ ਜ਼ੀਰੋ ਚੁਤਾਲੀ।
ਠੀਕ ਹੈ ਭਾਜੀ।
ਹਾਂਜੀ, ਪੈਟ ਸ਼ਾਪ ਆ ਭਾਜੀ ਮੇਰੀ।
ਤੇ ਭਾਜੀ ਆਪਣੀ ਪੈਟ ਸ਼ਾਪ ਵੀ ਹੈ ਨਾ, ਖਾਸ ਕਿਹੜੀ ਲੋਕੇਸ਼ਨ ਤੇ ਆਉਂਦੀ ਹੈ?
ਮੇਰੀ ਬੰਗਾ ਸ਼ਹਿਰ, ਬੰਗਾ ਸ਼ਹਿਰ 'ਚ ਹੀ ਆ।
ਬੰਗਾ ਸ਼ਹਿਰ, ਸ਼ਹਿਰ ਬੰਗਾ।
ਹਾਂਜੀ,
ਤੇ ਬਾਕੀ ਬਾਈ ਜੀ ਦਾ ਨਾ ਆਲ ਓਵਰ ਡਿਲੀਵਰੀ ਵੀ ਬਾਈ ਜੀ ਕਰਾ ਦਿੰਦੇ ਨੇਗੇ, ਠੀਕ ਹੈ।
ਸਾਰੀ ਭਾਜੀ ਡਿਲੀਵਰੀ ਜਿੱਥੇ ਕਹੋਗੇ ਆਲ ਓਵਰ।
ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਦੀ, ਪੈਟ ਸ਼ਾਪ ਵੀ ਹੈ, ਠੀਕ ਹੈ ਨਾ, ਤੇ ਬੰਗਾ ਹੈ, ਠੀਕ ਹੈ ਨਾ।
ਹਾਂਜੀ,
ਬਾਈ ਦੀ ਲੋਕੇਸ਼ਨ ਬਾਈ ਨੀਚੇ ਵੀਡੀਓ ਤੇ ਬਾਈ ਦਾ ਨੰਬਰ ਚੱਲਦਾ ਰਹੂਗਾ ਤੇ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਓਕੇ, thank you ਭਾਜੀ।
ਓਕੇ ਭਾਈ, thank you ਬਹੁਤ ਸੋ ਮਚ ਜੀ।
ਸਤਿ ਸ਼੍ਰੀ ਅਕਾਲ ਜੱਸੀ ਬਾਈ, ਕੀ ਹਾਲ ਚਾਲ ਹੈ?
ਬਾ ਵਧੀਆ ਵੀਰੇ, ਤੁਸੀਂ ਸੁਣਾਓ ਰਵੀ ਵੀਰੇ?
ਆਈ ਕੇ ਡੌਗ ਸ਼ੋਅ ਤੇ?
ਹੋਰ ਬਸ ਹੁਣੇ ਤੁਹਾਡੇ ਸਾਹਮਣੇ ਹੀ ਪਹੁੰਚੇ ਆ।
ਠੀਕ ਹੈ ਭਾਜੀ। ਤੇ ਭਾਜੀ ਨਾ ਦੇਖੋ ਭਾਜੀ, ਪਮੇਰੇ ਨਾ ਭਾਜੀ, ਪਮੇਰੇ ਦੇ ਵਿੱਚ ਬੱਚਾ ਭਾਜੀ, ਮੇਲ ਹੈ ਫੀਮੇਲ ਹੈ ਭਾਜੀ?
ਹਾਂਜੀ, ਪੰਮੇ ਜੀ। ਇਹ ਮੇਲ ਆ ਵੀਰੇ।
ਮੇਲ ਹੈ। ਕੀ ਪ੍ਰਾਈਸ ਹੈ ਭਾਜੀ, ਕੀ ਏਜ ਹੈ ਜੀ?
ਵੀਰੇ ਦਾ ਬਾਰਾਂ ਹਜ਼ਾਰ ਰੁਪਏ।
ਬਾਰਾਂ ਹਜ਼ਾਰ ਰੁਪਏ।
ਹਾਂਜੀ, ਫੁੱਲ ਕੁਆਲਿਟੀ ਤੁਹਾਡੇ ਸਾਹਮਣੇ ਹੀ ਆ ਬੱਚੇ
ਤੇ ਫੁੱਲ ਕੁਆਲਿਟੀ ਦੇ ਵਿੱਚ ਬੱਚਾ ਭਾਜੀ, ਦੇਖੋ ਘੁਮਾ ਕੇ ਦਿਖਾ ਦਿਓ। ਠੀਕ ਹੈ ਭਾਜੀ।
ਭਾਜੀ, ਕੁਆਲਿਟੀ ਵਾਈਜ਼।
ਤੇ ਬਾਕੀ ਭਾਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ,
ਹਾਂਜੀ ਹਾਂਜੀ ਵੀਰੇ, ਆਲ ਬਰੀਡਸ ਆਪਣਾ ਸਾਰੀਆਂ ਹੀ।
ਸਾਰੀ ਬਰੀਡ ਮਿਲ ਜਾਂਦੀਆਂ ਨੇ ਜੀ।
ਹਾਂਜੀ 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 ਹਾਂਜੀ, ਜਿੱਦਾਂ ਦੀ ਕਸਟਮਰ ਦੀ ਡਿਮਾਂਡ।
ਤੇ ਭਾਜੀ ਆਹ ਭਾਜੀ ਮੇਲ ਹੈ ਪੱਗ ਦਾ,
ਇਹ ਭਾਜੀ ਮੇਲ,
ਕੀ ਏਜ ਹੈ ਭਾਜੀ ਇਹਦੀ?
ਇਹਦੀ ਭਾਜੀ ਡੇਢ ਸਾਲ ਹੋ ਗਈ ਆ।
ਡੇਢ ਸਾਲ। ਭਾਈ ਸੇਲ ਵਾਸਤੇ ਹੈ ਇਹ, ਸਟੱਡ ਸਰਵਿਸ ਵੀ ਹੈ ਇਹਦੇ?
ਹਾਂਜੀ ਹਾਂਜੀ ਹਾਂਜੀ, ਸੇਲ ਵਾਸਤੇ ਬਸ ਕਰੀ ਜਾਂਦੇ ਆ ਜੀ।
ਠੀਕ ਹੈ ਜੀ। ਤੇ ਬਾਕੀ ਭਾਜੀ ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਈ ਕੀ ਦਾ।
ਲੋਕੇਸ਼ਨ ਆਪਣੀ ਵੀਰੇ ਲੁਧਿਆਣਾ ਵੱਡੀ ਹੈਬੋਵਾਲ ਬਾਈ ਫੁੱਟੀ ਰੋਡ, ਤੇ ਮੋਬਾਈਲ ਨੰਬਰ ਆਪਣਾ ਅਠਾਨਵੇਂ ਸਤੱਤਰ ਬਾਨਵੇਂ ਨੱਬੇ ਅਠਵੰਜਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ। ਬਾਈ ਦਾ ਨਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਆਲ ਇੰਡੀਆ ਹੀ ਡਿਲੀਵਰੀ ਹੈ, ਠੀਕ ਹੈ ਨਾ।
ਹਾਂਜੀ ਹਾਂਜੀ, ਜਿਹੜੀ ਮਰਜ਼ੀ ਜਿੱਦਾਂ ਦੀ ਕਸਟਮਰ ਦੀ ਡਿਮਾਂਡ ਆ।
ਬਾਕੀ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਈ ਦੇ ਨੀਚੇ ਵੀਡੀਓ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਲੋਕੇਸ਼ਨ ਬਾਈ ਨੇ ਲਿਖਾ ਲੁਧਿਆਣਾ, ਤਾਂ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਓਕੇ ਜੱਸੀ ਬਾਈ ਜੀ।
ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਹੈ ਜੀ?
ਹੋਰ ਆਈ ਕੇ ਡੌਗ ਸ਼ੋ ਤੇ?
ਹਾਂਜੀ ਹਾਂਜੀ।
ਠੀਕ ਹੈ ਨਾ। ਦੇਖੋ ਬਾਈ ਜੀ, ਬਾਈ ਦੀ ਨਾ ਕੁਆਲਿਟੀ ਦੇ ਵਿੱਚ ਬੱਚੇ ਦੇਖੋ। ਇਹ ਭਾਜੀ ਹਸਕੀ ਹੈ ਨਾ ਬਾਈ ਜੀ?
ਹਸਕੀ ਹਸਕੀ ਬਲੂ ਆਈ ਦੇ ਵਿੱਚ ਆ ਜੀ।
ਹਸਕੀ ਬਲੂ ਆਈ ਦੇ ਵਿੱਚ ਬਲੈਕ ਵਾਈਟ ਭਾਜੀ, ਮੇਲ ਫੀਮੇਲ ਭਾਜੀ?
ਮੇਲ ਫੀਮੇਲ ਦੋਨੇ ਕੁਛ ਆ।
ਠੀਕ ਹੈ ਭਾਜੀ। ਭਾਜੀ ਕੀ ਏਜ ਹੈ ਤੇ ਕੀ ਪ੍ਰਾਈਸ ਹੈ ਭਾਜੀ ਬੱਚੇ ਦਾ?
ਇਹ ਪੈਂਤੀ ਦਿਨ ਦੇ ਬੱਚੇ ਆ ਜੀ, ਮੇਲ ਬਾਈ ਹਜ਼ਾਰ ਦਾ, ਫੀਮੇਲ ਅਠਾਰਾਂ ਹਜ਼ਾਰ।
ਠੀਕ ਹੈ ਭਾਜੀ। ਤੇ ਬਾਕੀ ਭਾਜੀ ਨੀਚੇ ਲੈਬਰੇ ਦੇ ਬੱਚੇ ਨੇ ਭਾਜੀ।
ਹਾਂਜੀ ਹਾਂਜੀ, ਵਿਦ ਕੇਸੀਆਈ ਤੇ ਵਿਦਆਊਟ ਕੇਸੀ, ਆਲ ਬਰੀਡ ਚ ਜੀ,
ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ? ਆਲ ਬਰੀਡ ਦੇ ਬਾਈ ਦਾ ਕੰਮ ਹੈ। ਤੇ ਬਾਈ ਤੇ ਕੇਸੀ ਭਾਜੀ ਘੁਮਾ ਕੇ ਦਿਖਾ ਦਿਓ ਬੱਚੇ।
ਵਿਦ ਕੇਸੀਆਈ ਬੱਚੇ ਨੇ ਜੀ। ਪੇਪਰ ਮਿਲਣਗੇ ਜੇ ਕਸਟਮਰ ਦੀ ਡਿਮਾਂਡ ਹੋ।
ਕੀ ਪ੍ਰਾਈਸ ਹੈ ਭਾਜੀ, ਕੀ ਏਜ ਜੀ?
ਇਹਦੀ ਪੱਚੀ ਹਜ਼ਾਰ ਰੁਪਇਆ ਮੇਲ ਦਾ ਜੀ, ਵਿਦ ਕੇਸੀਆਈ ਜੀ, ਵੀਹ ਹਜ਼ਾਰ ਫੀਮੇਲ ਦਾ।
ਠੀਕ ਹੈ, ਵਿਦ ਕੇਸੀ ਹੀ ਹੈ ਇਹ? ਠੀਕ ਹੈ, ਪੱਚੀ ਹਜ਼ਾਰ, ਵੀਹ ਹਜ਼ਾਰ ਫੀਮੇਲ ਦਾ। ਤੇ ਭਾਜੀ ਆਪ ਕਲਚਰ ਹੈ ਬੱਚੇ ਸਪੀਡਸ ਨੇ ਅੱਗੇ,
ਹਾਂਜੀ, ਆਹ ਸਪਿਟਸ ਨੇ ਜੀ। ਹਾਂਜੀ,
ਸਪੀਡ ਦੇ ਵਿੱਚ ਨੇ ਕਿ ਦੇਖੋ ਸਪੀਡ ਦੇ ਵਿੱਚ ਬੱਚੇ ਦੇਖੋ ਜੀ। ਭਾਜੀ ਮੇਲ ਫੀਮੇਲ ਹੈ ਭਾਜੀ, ਕੀ ਪ੍ਰਾਈਸ ਹੈ, ਕੀ ਰੇਟ ਹੈ?
ਅੱਠ ਹਜ਼ਾਰ ਮੇਲ ਦਾ ਜੀ, ਪੰਜ ਹਜ਼ਾਰ ਫੀਮੇਲ ਦਾ।
ਠੀਕ ਹੈ ਭਾਜੀ। ਬਾਕੀ ਬਾਈ ਜੀ ਆਪਣੀ ਆਲ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ।
ਆਲ ਇੰਡੀਆ ਡਿਲੀਵਰੀ ਆ ਜੀ, ਆਲ ਬਰੀਡ ਦੇ ਵਿੱਚ।
ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਨੌਂ ਅੱਠ ਪੰਜ ਪੰਜ ਤਿੰਨ ਸੱਤ ਤਿੰਨ ਦੋ ਚਾਰ ਪੰਜ, ਲੁਧਿਆਣਾ ਜੀ।
ਠੀਕ ਹੈ ਵੀਰੇ, ਆਪਣੀ ਲੋਕੇਸ਼ਨ ਵੀ ਦੱਸ ਦਿਓ ਜੀ। ਲੁਧਿਆਣਾ। ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਦੇ ਵਿੱਚ ਨਾ ਨੰਬਰ ਚੱਲਦਾ ਰਹੂਗਾ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਓਕੇ ਲੈ, thank you ਵੀਰੇ।
ਓਕੇ ਜੀ, thank you.
ਸਤਿ ਸ਼੍ਰੀ ਅਕਾਲ ਬਾਈ ਕਰਨ ਬਾਈ, ਕੀ ਹਾਲ ਚਾਲ ਹੈ? ਹੋਰ ਆਈ ਗਏ ਡੌਗ ਸ਼ੋ ਤੇ?
ਵਧੀਆ ਜੀ, ਵਧੀਆ। ਹਾਂਜੀ ਹਾਂਜੀ।
ਬਾਈ ਜੀ ਲਿਆਤੇ ਨੇ। ਦੇਖੋ ਬਾਈ ਜੀ ਕਲਚਰ ਦੇ ਬੱਚੇ ਨੇਗੇ ਬਾਈ ਜੀ, ਦ- ਦਿਖਾ ਦਈਏ ਬੱਚੇ ਭਾਜੀ। ਭਾਜੀ ਮੇਲ ਹੈ ਫੀਮੇਲ ਹੈ ਭਾਜੀ?
ਆਹ ਮੇਲ ਆ ਜੀ, ਆ ਫੀਮੇਲ ਆ ਜੀ।
ਠੀਕ ਹੈ। ਮੇਲ ਦਾ ਭਾਜੀ ਕੀ ਪ੍ਰਾਈਸ ਹੈ ਤੇ ਕੀ ਏਜ ਹੈ ਭਾਜੀ?
ਇਹਨਾਂ ਦੀ ਜੀ ਦੋ ਦੋ ਮੰਥ ਏਜ ਹੈ ਜੀ ਤੇ ਪਝੱਤਰ ਸੌ ਰੁਪਈਆ ਮੇਲ ਦਾ ਜੀ, ਪਚਵੰਜਾ ਸੌ ਰੁਪਈਆ ਫੀਮੇਲ।
ਠੀਕ ਹੈ ਜੀ। ਠੀਕ ਹੈ ਜੀ, ਫੀਮੇਲ ਦਾ। ਤੇ ਭਾਜੀ ਵੈਕਸੀਨੇਸ਼ਨ ਡਨ ਹੈ ਇਹਨਾਂ ਦੀ?
ਹਾਂ ਹਾਂਜੀ, ਵੈਕਸੀਨੇਸ਼ਨ ਲੱਗੇ।
ਵੈਕਸੀਨੇਸ਼ਨ ਡਨ ਹੈ ਬਾਈ ਜੀ। ਬਾਈ ਜੀ ਦਾ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਆਲ ਬਰੀਡ ਦਾ ਜੀ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਦੇਖੋ ਬਾਈ ਆਹ ਦੇਖ ਸਕਦੇ ਹੋ ਕਲਚਰ ਦੇ ਬੱਚੇ ਪਏ ਨੇਗੇ ਬਾਈ ਜੀ। ਫਰੈਂਚ ਦੇ ਬੱਚੇ ਦਾ ਭਾਜੀ ਕੀ ਕੀ ਕੁਛ ਹੈ ਜੀ?
ਫਰੈਂਚ ਫੀਮੇਲ ਆ ਨਹੀਂ, ਅਡਲਟ ਹੈ।
ਫੀਮੇਲ ਹੈ ਭਾਜੀ।
ਹਾਂਜੀ।
ਕਿੰਨੀ ਕਿੰਨੀ ਏਜ ਦੀਆਂ?
ਇੱਕ ਫੀਮੇਲ ਔਨ ਹੀਟ ਆ ਜੀ, ਇੱਕ ਆਉਣੇ ਵਾਲੀ ਉਹ ਹੀਟ ਤੇ ਜੀ।
ਠੀਕ ਹੈ ਭਾਜੀ। ਕੀ ਕੀ ਏਜ ਹੈ ਭਾਜੀ, ਕੀ ਕੀ ਪ੍ਰਾਈਸ ਹੈ ਦੱਸ ਦਿਓ।
ਏਜ ਇਹਨਾਂ ਦੀ ਜੀ ਹੋ ਗਈ ਬਾਰਾਂ ਬਾਰਾਂ ਮਹੀਨੇ ਦੀ ਏਜ ਹੈ ਜੀ।
ਠੀਕ ਹੈ ਜੀ।
ਔਨ ਹੀਟ ਫੀਮੇਲ ਦੇ ਦਾਂਗੇ ਜੀ ਤੇਰਾਂ ਕੁ ਹਜ਼ਾਰ ਦੀ ਤੇ ਦੂਈ ਫੀਮੇਲ ਦੇ ਦਾਂਗੇ ਦਸ ਕੁ ਹਜ਼ਾਰ ਦੀ।
ਠੀਕ ਹੈ ਜੀ। ਠੀਕ ਹੈ ਭਾਜੀ। ਬਾਕੀ ਉਹ ਭਾਜੀ ਬੀਗਲ ਦਾ ਜੀ?
ਆ ਬੀਗਲ ਵੀ ਔਨ ਹੀਟ ਫੀਮੇਲ ਹੈ ਨਾ ਜੀ, ਇੱਕ ਆਉਣੇ ਵਾਲੀ ਆ ਫੀਮੇਲ ਹੀਟ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਆ ਬਲੈਕ ਸ਼ੈਫਰਡ ਆ ਜੀ,
ਠੀਕ ਹੈ। ਬਲੈਕ ਸ਼ੈਪਰਡ ਦੇ ਵਿੱਚ ਭਾਜੀ ਪੇਅਰ ਹੈ ਭਾਜੀ ਇਹ?
ਜੋੜਾ ਹੀ ਜੋੜਾ ਹੀ ਆ। ਹਾਂਜੀ।
ਠੀਕ ਹੈ ਭਾਜੀ। ਕੀ ਏਜ ਹੈ ਭਾਜੀ, ਕੀ ਪ੍ਰਾਈਸ ਮੰਗਦੇ ਉਹਨਾਂ ਦਾ?
ਏਜ ਹੈਗੀ ਆ ਜੀ ਅਰਾਊਂਡ ਇਹਨਾਂ ਦੀ ਤੇਰਾਂ ਚੌਦਾਂ ਮੰਥ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਪ੍ਰਾਈਸ ਮੰਗਦੇ ਹੋ ਭਾਜੀ ਮੇਲ ਫੀਮੇਲ ਦਾ?
ਮੇਲ ਦਾ ਹੈਗਾ ਜੀ ਪੱਚੀ ਹਜ਼ਾਰ, ਫੀਮੇਲ ਦਾ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ ਭਾਜੀ। ਕਿਹੜੇ ਕੋਟ ਦੇ ਵਿੱਚ ਆ ਜਾਂਦਾ ਬੱਚਾ ਭਾਜੀ ਇਹ?
ਇਹ ਸਿੰਗਲ ਕੋਟ 'ਚ ਆ ਜਾਂਦਾ ਬਾਈ।
ਸਿੰਗਲ ਕੋਟ ਦੇ ਵਿੱਚ ਹੀ।
ਹਾਂਜੀ।
ਠੀਕ ਹੈ ਨਾ, ਤੁਸੀਂ ਦੇਖ ਹੀ ਸਕਦੇ ਹੋ। ਠੀਕ ਹੈ ਨਾ। ਤੇ ਬਾਕੀ ਭਾਜੀ ਆਪਣੀ ਲੋਕੇਸ਼ਨ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ ਆਪਣਾ।
ਲੋਕੇਸ਼ਨ ਆਪਣੀ ਹੈਗੀ ਆ ਜੀ ਸਮਰਾਲਾ ਦੇ ਕੋਲ ਪਿੰਡ ਹੈ ਜੀ ਤੇ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਾਹਠ ਜ਼ੀਰੋ ਇਕਵੰਜਾ ਚੁਰਾਸੀ, nine eight seven two zero five one eight four.
ਠੀਕ ਹੈ ਜੀ। ਠੀਕ ਹੈ ਭਾਜੀ। ਠੀਕ ਹੈ ਭਾਜੀ। ਤੇ ਬਾਕੀ ਭਾਜੀ ਉਹ ਲੈਬਰੇ ਦੇ ਬੱਚੇ ਦਾ ਭਾਜੀ ਪ੍ਰਾਈਸ?
ਇਹ ਫੀਮੇਲ ਹੈ ਜੀ।
ਫੀਮੇਲ ਹੈ ਭਾਜੀ। ਕੀ ਰੇਟ ਦੀ ਹੈ ਭਾਜੀ?
ਹਾਂਜੀ ਹਾਂ, ਇਹ ਫੀਮੇਲ ਜੀ ਪੰਤਾਲੀ ਸੌ ਰੁਪਏ ਜੀ ਇਹਦਾ।
ਠੀਕ ਹੈ ਬਾਈ ਜੀ। ਆਲ ਓਵਰ ਡਿਲੀਵਰੀ ਆ ਬਾਈ ਦੀ ਇੰਡੀਆ ਦੇ ਵਿੱਚ ਤੇ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਅਡਲਟ ਵੀ ਸੇਲ ਨੇਗੇ ਬਾਈ ਜੀ ਲਵੇ ਜਾਨਵਰ, ਤਾਂ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ, thank you ਭਾਜੀ।
ਹਾਂਜੀ, Thank you ਜੀ, thank.